ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਇਹ ਜੋ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲੀ ਆ, ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਪੰਜਾਬ ਸਰਕਾਰ ਦਾ, ਪ੍ਰਸ਼ਾਸਨ ਦਾ ਸਾਥ ਦਈਏ ਔਰ ਇਹ ਜਿਹੜਾ ਨਸ਼ਿਆਂ ਦਾ ਕੋਹੜ ਆ, ਉਹਨੂੰ ਪੰਜਾਬ ਦੇ ਵਿੱਚੋਂ, ਪਿੰਡ ਚੋਂ ਕੱਢੀਏ ਔਰ ਪਿੰਡ ਨੂੰ, ਪੰਜਾਬ ਨੂੰ ਜਿਹੜਾ ਤੰਦਰੁਸਤ ਬਣਾਈਏ, ਨਸ਼ਾ ਰਹਿਤ ਬਣਾਈਏ।
ਕਿ ਮਾਨ ਸਾਹਿਬ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਲੈਕਸ਼ਨ ਹੋਣੇ ਸੀ, ਉਸ ਤੋਂ ਪਹਿਲਾਂ ਕੁਝ ਤੁਹਾਡੇ ਨਾਲ ਵਾਅਦੇ ਕੀਤੇ ਸੀ, ਕੁਝ ਵਾਅਦੇ ਪੂਰੇ ਹੋ ਗਏ ਆ। ਉਹਨਾਂ ਵਾਅਦਿਆਂ ਦੇ ਵਿੱਚੋਂ ਇੱਕ ਇਹ ਵੀ ਵਾਅਦਾ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਦੀ ਕਿਹੜੀ ਜੜ੍ਹ ਹੈ, ਉਹ ਖਤਮ ਕਰਕੇ ਸਾਹ ਲਵਾਂਗੇ, ਤੇ ਉਹ ਮੁਹਿੰਮ ਚੱਲ ਪਈ ਹੈ ਯੁੱਧ ਨਸ਼ਿਆਂ ਵਿਰੁੱਧ। ਆਪਾਂ ਸਾਰਿਆਂ ਨੂੰ ਪਤਾ ਵਾ ਕਿ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਰੋਲਿਆ ਤੇ ਜੋ ਹੁਣ ਪੰਜਾਬ ਦੇ ਵਿੱਚ ਕਿਹੜਾ ਨਸ਼ੇ ਦਾ ਦਰਿਆ ਵਾ, ਉਹਨੂੰ ਖਤਮ ਕਰ ਰਿਹਾ ਵਾ। ਤੁਹਾਡੇ ਕੋਲ ਇੱਥੇ ਆਉਣ ਦਾ ਸਿਰਫ ਇੱਕੋ ਹੀ ਮਕਸਦ ਹੈ ਕਿ ਇਹ ਜਿਹੜੀ ਲੜਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਲੜਨੀ ਪੈਣੀ ਹੈ। ਉਹਦੇ ਵਿੱਚ ਇਕੱਲੇ ਸਰਪੰਚ ਸਾਹਿਬ ਨਹੀਂ ਕੁਝ ਕਰ ਸਕਦੇ, ਇਕੱਲਾ ਐਮਐਲਏ ਨਹੀਂ ਕੁਝ ਕਰ ਸਕਦਾ, ਇਕੱਲੇ ਮੁੱਖ ਮੰਤਰੀ ਸਾਹਿਬ ਨਹੀਂ ਕੁਝ ਕਰ ਸਕਦੇ। ਉਹਦੇ ਵਿੱਚ ਸਾਨੂੰ ਤੁਹਾਡਾ ਯੋਗਦਾਨ ਚਾਹੀਦਾ ਵਾ। ਉਹ ਯੋਗਦਾਨ ਇਹ ਹੈਗਾ ਵਾ, ਵੇਖੋ ਜੀ, ਸਰਕਾਰ ਆਪਦਾ ਕੰਮ ਕਰਦੀ ਪਈ ਹੈ। ਜਿਨ੍ਹਾਂ ਨੇ ਨਸ਼ਾ ਵੇਚਿਆ, ਉਹਨਾਂ ਦੀਆਂ ਕਿਹੜੀਆਂ ਪ੍ਰਾਪਰਟੀਆਂ ਵਾ, ਉਹਨੂੰ ਬਰਬਾਦ ਕਰਦੇ ਪਏ ਆ। ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਰੋਲਿਆ, ਪੰਜਾਬ ਦੇ ਬੱਚਿਆਂ ਨੂੰ ਨਸ਼ੇ ਤੇ ਲਾਇਆ ਤੇ ਆਪਦੀਆਂ ਜਾਇਦਾਦਾਂ ਬਣਾਈਆਂ, ਉਹਨਾਂ ਤੇ ਕਾਰਵਾਈ ਹੋਈ ਜਾਂਦੀ ਹੈ। ਹੁਣ ਕਮੀ ਕਿੱਥੇ ਰਹਿੰਦੀ ਹੈ? ਕਮੀ ਸਿਰਫ ਇੱਕੋ ਜਗ੍ਹਾ ਰਹਿ ਜਾਂਦੀ ਹੈ। ਤੁਸੀਂ ਵੀ ਸੋਚਦੇ ਹੋਵੋਗੇ ਕਿ ਜਦੋਂ ਉਹਦੇ ਤੇ ਪਰਚਾ ਹੋ ਗਿਆ, ਜਿਹਨੇ ਨਸ਼ਾ ਵੇਚਿਆ, ਚਲਾ ਗਿਆ ਅੰਦਰ, ਉਹ ਬਾਹਰ ਕਿਵੇਂ ਆ ਗਿਆ? ਉਹ ਬਾਹਰ ਆਂਦਾ ਵਾ ਜ਼ਮਾਨਤ ਤੇ। ਤੁਹਾਡੇ ਕੋਲ ਸਿਰਫ ਇਹੀ ਵਾਅਦਾ ਲੈਣ ਆਏ ਆ ਕਿ ਤੁਸੀਂ ਸਾਰੇ ਪਿੰਡ ਵਾਲੇ ਇਕਜੁੱਟ ਹੋ ਜਾਓ। ਕੋਈ ਇਹ ਨਾ ਸੋਚੋ ਕੋਈ ਅਕਾਲੀ ਦਲ ਨਾਲ, ਕੋਈ ਕਾਂਗਰਸ ਨਾਲ, ਕੋਈ ਹੋਰ ਪਾਰਟੀ ਨਾਲ ਹੈ। ਤੁਸੀਂ ਇਹ ਵੇਖੋ ਅਸੀਂ ਆਪਦਾ ਪਿੰਡ ਬਚਾਉਣਾ ਵਾ। ਜਦੋਂ ਉਹਨੂੰ ਜ਼ਮਾਨਤ ਮਿਲਦੀ ਹੈ, ਉਹਨੂੰ ਸ਼ਹਿ ਮਿਲ ਜਾਂਦੀ ਹੈ ਕਿ ਮੇਰੀ ਤਾਂ ਜ਼ਮਾਨਤ ਹੋ ਹੀ ਜਾਣੀ ਹੈ, ਉਹ ਆਣ ਕੇ ਫੇਰ ਕਾਰੋਬਾਰ ਕਰਨ ਲੱਗ ਪੈਂਦਾ। ਜੇ ਜਦੋਂ ਉਹਦੀ ਜ਼ਮਾਨਤ ਨਾ ਹੋਊਗੀ ਤੇ ਉਹਨੂੰ ਵੀ ਡਰ ਹੋਊਗਾ ਕਿ ਮੇਰੀ। ਬਸ ਇਹੀ ਵਾਅਦਾ ਲੈਣ ਆਏ ਆ ਕਿ ਤੁਸੀਂ ਸਾਰੇ ਤਗੜੇ ਹੋ ਕੇ ਸਾਡਾ ਸਾਥ ਦਿਓ ਤੇ ਆਪਾਂ ਰਲ ਮਿਲ ਕੇ ਪੰਜਾਬ ਨੂੰ ਫਿਰ ਮੁੜ ਕੇ ਰੰਗਲਾ ਪੰਜਾਬ ਬਣਾਈਏ ਅਤੇ ਬੱਚਿਆਂ ਦਾ ਕਿਹੜਾ ਭਵਿੱਖ ਹੈ, ਉਹਨੂੰ ਵਧੀਆ ਕਰੀਏ। ਇਹ ਹੋਣਾ ਤਾਂ ਹੈ ਸਿਰਫ ਤੁਹਾਡੇ ਇੱਕ ਸਹਿਯੋਗ ਦੇ ਨਾਲ।
ਆਪਣੇ ਕਿਹੜਾ ਇੱਕ WhatsApp number ਵੀ ਦਿੱਤਾ ਗਿਆ ਵਾ ਕਿ ਜਿੱਥੇ ਤੁਸੀਂ ਉਹ ਜਾਣਕਾਰੀ ਦੇ ਸਕਦੇ ਜੇ, ਉਹਦੇ ਵਿੱਚ ਤੁਹਾਡਾ ਕਿਹੜਾ ਨਾਮ ਹੈ ਉਹ ਗੁਪਤ ਰੱਖਿਆ ਜਾਊਗਾ ਤੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ। ਅਸੀਂ ਇਹ ਨਹੀਂ ਕਹਿੰਦੇ ਕਿ ਸੌ ਦਾ ਸੌ ਪਰਸੈਂਟ ਫਰਕ ਪੈ ਗਿਆ ਵਾ, ਪਰ ਇੰਨਾ ਕਹਿ ਸਕਦੇ ਹਾਂ ਚਾਲੀ ਪੰਜਾਹ ਪਰਸੈਂਟ ਤੋਂ ਜ਼ਿਆਦਾ ਫਰਕ ਪੈ ਗਿਆ ਵਾ। ਜਿਹੜੀ ਚੀਜ਼ ਆਮ ਸ਼ਰੇਆਮ ਮਿਲਦੀ ਹੁੰਦੀ ਸੀ ਕਿ ਕਿਹੜਾ ਤੁਰਿਆ ਜਾਂਦਾ ਸੀ, ਆ ਦੇ ਦਿਓ ਪੁੜੀ ਆ ਫਲਾਨਾ ਕਰ ਲਓ, ਉਹ ਚੀਜ਼ ਨੂੰ ਨੱਥ ਪੈ ਗਈ ਹੈ। ਪਰ ਹੁਣ ਜਿਹੜੀ ਲੜਾਈ ਹੈ ਇਹਦੇ ਵਿੱਚ ਤੁਹਾਡਾ ਸਾਨੂੰ ਸਾਥ ਚਾਹੀਦਾ ਵਾ। ਸਰਪੰਚ ਸਾਹਿਬ ਵੀ ਤੁਹਾਡੇ ਨਾਲ ਖੜੇ ਆ, ਮੋਢੇ ਨਾਲ ਮੋਢਾ ਲਾ ਕੇ ਸੁੱਖ ਦੁੱਖ ਦੇ ਵਿੱਚ। ਤੁਸੀਂ ਇਹਨਾਂ ਨੂੰ ਵੀ ਦੱਸ ਸਕਦੇ ਹੋ, ਪੁਲਿਸ ਪ੍ਰਸ਼ਾਸਨ ਨੂੰ ਵੀ ਦੱਸ ਸਕਦੇ ਹੋ, ਸਾਨੂੰ ਵੀ ਦੱਸ ਸਕਦੇ ਹੋ। ਨੰਬਰ ਵੀ ਹੈਗਾ ਇੱਕ ਜਿਹੜਾ ਟੋਲ ਫ੍ਰੀ ਨੰਬਰ ਹੈ, ਤੁਸੀਂ ਉੱਥੇ ਵੀ ਦੱਸ ਸਕਦੇ ਹੋ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੈ, ਜੇ ਬੋਲਦੇ ਹੋਏ ਕੁਝ ਵੱਧ ਘੱਟ ਬੋਲਿਆ ਗਿਆ ਹੋਵੇ ਮੈਂ ਮਾਫੀ ਚਾਹੁੰਦਾ। ਇੰਨਾ ਕਹਿੰਦਾ ਹੈ ਖਮਾ ਦਾ ਜੱਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਖ-ਵੱਖ ਪਿੰਡਾਂ ਤੋਂ ਸਰਪੰਚ, ਪੰਚ ਔਰ ਨਗਰ ਨਿਵਾਸੀ ਪਹੁੰਚੇ ਨੇ ਔਰ ਸਾਰਿਆਂ ਦੀ ਇਹ ਜਿਹੜੀ ਮੁਹਿੰਮ ਆ, ਆਪਣਾ ਸਾਰਿਆਂ ਦਾ ਯੋਗਦਾਨ ਪਾਉਣਾ ਜ਼ਰੂਰੀ ਆ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਵਾ ਪੰਜਾਬ ਦੇ ਵਿੱਚ ਇਹ ਜਿਹੜਾ ਨਸ਼ਿਆਂ ਦਾ ਕੋਹੜ ਲੱਗ ਗਿਆ ਸੀਗਾ, ਉਹ ਇੱਕ ਬਹੁਤ ਵੱਡਾ ਪੰਜਾਬ ਦੇ ਉੱਤੇ ਸਵਾਲੀਆ ਨਿਸ਼ਾਨ, ਸਵਾਲੀਆ ਚਿੰਨ੍ਹ ਲੱਗ ਗਿਆ ਸੀ ਵੀ ਇਹ ਪੰਜਾਬ ਹੀ ਕਿਉਂ, ਇਹਦੇ ਵਿੱਚ ਇੱਥੇ ਹੀ ਕਿਉਂ ਇੰਨਾ ਨਸ਼ਾ ਨਸ਼ੇ ਨਸ਼ੇ ਦਾ ਪਸਾਰ ਹੋਇਆ। ਇਸ ਕਰਕੇ ਆਪਾਂ ਸਾਰਿਆਂ ਨੇ, ਕਿਉਂਕਿ ਪੰਜਾਬ ਤੋਂ ਇਲਾਵਾ ਪੂਰੇ ਹਿੰਦੁਸਤਾਨ 'ਚ, ਬਾਹਰਲੀਆਂ ਕੰਟਰੀਆਂ 'ਚ ਸਾਡੇ ਪੰਜਾਬ ਨੂੰ ਬਹੁਤ ਜ਼ਿਆਦਾ ਇਸ ਪੱਖੋਂ ਭੰਡਿਆ ਗਿਆ ਕਿ ਇੱਥੋਂ ਦੀ ਜਵਾਨੀ ਜਿਹੜੀ ਆ ਨਸ਼ਿਆਂ ਦੇ ਵਿੱਚ ਮੁਲਤਾਨ ਹੋ ਗਈ ਆ ਔਰ ਇੱਥੇ ਦਾ ਜਿਹੜਾ ਵਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਗਿਆ ਵਾ। ਆਉਣੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਵਾ ਉਹ ਇਸ ਗ੍ਰਿਫਤ 'ਚ ਆ ਕੇ ਆ ਰਹੀਆਂ ਵਾ ਔਰ ਇੱਥੋਂ ਦੀ ਜਿਹੜੀ ਆ ਜਵਾਨੀ ਉਹ ਖਤਮ ਕਰਨ ਦੀ ਸਾਜ਼ਿਸ਼ ਬਹੁਤ ਵੱਡੇ ਪੱਧਰ ਤੇ ਰਚੀ ਗਈ ਸੀਗੀ। ਔਰ ਮੈਂ ਇਹ ਵੀ ਦੇਖਣਾ ਚਾਹ ਦੇਖ ਰਿਹਾ ਵਾਂ ਵੀ ਬਹੁਤ ਜ਼ਿਆਦਾ ਵੀ ਨਿਗਾਹ ਇਹ ਜਿੰਨਾ ਆਪਣੇ ਤੇ ਇਹ ਆਪਾਂ ਨੂੰ ਭੰਡਿਆ ਜਾ ਰਿਹਾ ਵਾ। ਆਪਾਂ ਸਾਰੇ ਹਿੰਮਤ ਮਾਰੀਏ, ਜਿੰਨੇ ਵੀ ਜੇ ਕੋਈ ਨੌਜਵਾਨ ਆਪਣਾ ਨਸ਼ਿਆਂ 'ਚ ਲੱਗਿਆ ਵਾ ਉਹਦੀ ਹੈਲਪ ਕਰੀਏ, ਉਹਨੂੰ ਆਪਣਾ ਨਸ਼ਿਆਂ ਤੋਂ ਨਸ਼ੇ ਛੱਡਣ ਲਈ ਪ੍ਰੇਰਿਤ ਕਰੀਏ, ਉਹਦਾ ਸਾਥ ਦਈਏ। ਅਸੀਂ
ਅਸੀਂ ਪਿੰਡ ਫੇਰੋਕੇ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ।
ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ।
ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਰਲ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਕਿਸੇ ਕਿਸਮ ਦਾ
ਅਸੀਂ ਕਿਸੇ ਕਿਸਮ ਦਾ ਨਸ਼ਾ ਤਸਕਰ ਨੂੰ
ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦਾ ਹੈ,
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦਾ ਹੈ,
ਉਸ ਨੂੰ ਨਸ਼ਾ ਛੱਡ- ਛੱਡਣ ਲਈ ਸਮਝਾਵਾਂਗੇ।
ਉਸ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਕਿਸੇ ਵੀ ਨਸ਼ਾ ਨਸ਼ਾ ਤਸਕਰ ਦੀ
ਖੁਦ ਜ਼ਮਾਨਤ ਨਹੀਂ ਕਰਾਵਾਂਗੇ
ਕੋਈ ਜ਼ਮਾਨਤ ਨਹੀਂ ਕਰਾਵਾਂਗੇ
ਅਤੇ ਨਾ ਹੀ ਕਿਸੇ ਨੂੰ ਜ਼ਮਾਨਤ ਦੇਣ ਦੇਵਾਂਗੇ।
ਅਤੇ ਨਾ ਹੀ ਕਿਸੇ ਨੂੰ ਜ਼ਮਾਨਤ ਦੇਣ ਦੇਵਾਂਗੇ।
ਅਸੀਂ ਸਾਰਾ ਪਿੰਡ ਰਲ ਮਿਲ ਕੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਅਸੀਂ ਸਾਰਾ ਪਿੰਡ ਰਲ ਮਿਲ ਕੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਜੋ ਬੋਲੇ ਸੋ ਨਿਹਾਲ।